ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰੋ। ਅੱਜ ਕਰਦੇ ਹਾਂ ਆਪਾਂ ਚੌਲਾਂ ਬਾਰੇ ਗੱਲ ਬਾਈ। ਰਾਤ ਵੀ ਆਪਾਂ ਦੱਸਿਆ ਸੀ ਵੀ ਗੇਤੇ ਉਹ ਲਾਉਂਦੇ ਨੇ ਜਿਨ੍ਹਾਂ ਕੋਲ ਆਪਦੇ ਸੰਦ ਹੁੰਦੇ ਨੇ। ਇਹ ਵੀ ਹੁਣ ਤੁਸੀਂ ਕਿਸੇ ਪਾਸੇ ਜ਼ਿਮੀਂਦਾਰਾਂ ਦੀ ਖੁੰਡ ਚਰਚਾ ਚ ਆ ਕੇ ਬਹਿ ਜਿਓ, ਉਹ ਵੀ ਕਹਿਣਗੇ ਵੀ ਕਿੰਨਾ ਕੁ ਚਿਰ ਜੀਰੀ ਲੱਗੂਗੀ, ਇਹ ਵੀ ਅਕਸਰ ਨੂੰ ਬੰਦ ਹੋ ਜੂਗੀ। ਬਾਈ ਇਹ ਵੀ ਗੱਲ ਉਹਨਾਂ ਦੀ ਸਹੀ ਹੈ, ਜਦੋਂ ਜਿਉਂ-ਜਿਉਂ ਪਾਣੀ ਘਟਣਾ ਤਾਂ ਬੰਦ ਹੋ ਜਾਣਾ। ਜ਼ਿਮੀਂਦਾਰਾਂ ਨੂੰ ਆਪ ਨੂੰ ਖੁਦ ਪਤਾ ਹੋਣ ਦੇ ਬਾਵਜੂਦ ਵੀ ਨਹੀਂ ਹਟਦੇ। ਕਾਰਨ ਕੀ ਆ ਬਈ? ਇੱਕ ਤਾਂ ਪੈਸੇ ਦੀ ਭੁੱਖ, ਕੋਈ ਮਰਜ਼ੀ ਆ ਬੰਦਾ, ਉਹ ਕਹਿੰਦਾ ਵੀ ਪੈਸਾ ਆਪਾਂ ਵੱਧ ਤੋਂ ਵੱਧ ਕਮਾ ਲਈਏ, ਪਰ ਐਂ ਨਹੀਂ ਦੇਖਦੇ ਵੀ ਆਪਣੇ ਜਵਾਕਾਂ ਲਈ ਆਪਾਂ ਕੀ ਕਰ ਰਹੇ ਹਾਂ। ਪੈਸੇ ਨਾਲ ਤਾਂ ਸਰਨਾ ਨਹੀਂ, ਨਾ ਪੈਸਾ ਆਪਾਂ ਖਾ ਸਕੀਏ ਬਈ। ਜਿਹੜੀ ਇਹ ਕੁਦਰਤੀ ਚੀਜ਼ ਹੈ, ਇਹ ਜੇ ਮੁੱਕ ਗਈ ਤਾਂ ਇਨਸਾਨ ਜਿਉਂਦਾ ਨਹੀਂ ਰਹਿ ਸਕਦਾ। ਇਹੀ ਗੱਲਾਂ ਕਰਦੇ ਆ ਗਏ, ਕਹਿੰਦੇ ਬਈ ਨਹਿਰੀ ਪਾਣੀ ਆ ਜਾਊਗਾ। ਨਹਿਰੀ ਪਾਣੀ ਐਤਕੀ ਐਵੇਂ ਆਪਾਂ ਕਹੀਏ ਬਹੁਤ ਜ਼ਿਆਦਾ ਦੇਤਾ ਬਈ ਇਹਨਾਂ ਨੇ। ਇਹੋ ਜਿਹੀ ਕੋਈ ਕੱਚ ਨਹੀਂ ਹੈਗੀ ਵੀ ਜਿੱਥੇ ਨਹੀਂ ਲੱਗਿਆ ਹੋਇਆ ਉਹ ਰਹਿ ਗਏ, ਜਿੱਥੇ ਲੱਗਿਆ ਉੱਥੇ ਨਹਿਰੀ ਪਾਣੀ ਐਤਕੀ ਜਾਂ ਪਿਛਲੇ ਸਾਲਾਂ 'ਚ ਪੂਰਾ ਵਧੀਆ ਆ ਜਾਊਗਾ। ਪਰ ਐ ਨਹੀਂ ਹੈਗਾ ਵੀ ਪਾਣੀ ਉੱਪਰ ਆ ਜੂ ਵੀ ਨਜਾਇਜ਼। ਐਤਕੀ ਵੀਰੇ 200 ਫੁੱਟ ਦੇ ਲਵੇ ਲਵੇ ਪਾਣੀ ਚਲਿਆ ਗਿਆ ਨੀਚੇ, ਵਧੀਆ ਪਾਣੀ ਪੀਣ ਵਾਲਾ ਜਿਹੜਾ ਆਪਾਂ ਜੀਰੀ ਨੂੰ ਲਾਉਣੇ ਆ। ਤੇ ਜ਼ਿਮੀਂਦਾਰਾਂ ਨੂੰ ਵੀ ਸੋਚਣਾ ਚਾਹੀਦਾ ਗਾ ਵੀ ਆਪਾਂ ਜੀਰੀ ਬਦਲਵੀਂ ਲਾਈਏ, ਜਿਹੜੇ ਘੱਟ ਪਾਣੀ ਨਾਲ ਪੈਦਾ ਹੋਣ ਵਾਲੀਆਂ ਫਸਲਾਂ ਨੇ। ਹੁਣ ਹਰੇਕ ਕਹਿੰਦਾ ਬਈ ਮੂੰਗੀ, ਜਿਹੜੀ ਇਹ ਮੂੰਗੀ ਸਰਕਾਰ ਰਿਕਮੈਂਡ ਕਰ ਰਹੀ ਆ, ਇਹ ਸੱਠੀ ਮੂੰਗੀ ਹੁੰਦੀ ਆ ਬਈ। ਸੱਠੀ ਮੂੰਗੀ ਓਨੀ ਟੇਸਟ ਨਹੀਂ ਦਿੰਦੀ ਜਿੰਨੀ ਕਿ ਦੇਸੀ ਦਿੰਦੀ ਆ। ਇਹ ਚੀਜ਼ਾਂ ਨੇ। ਮੱਕੀ ਆ, ਮੱਕੀ ਲੱਗ ਜੂ, ਮੱਕੀ ਹੋ ਵੀ ਜਾਂਦੀ ਆ ਬਈ। ਮੱਕੀ ਜੇ ਜ਼ਿਆਦਾ ਹੋ ਜੇ 8-10 ਰੁਪਏ ਕਿਲੋ ਹੀ ਵਿਕਦੀ ਆ। ਸਾਰਿਆਂ ਨਾਲੋਂ ਵੱਡੀਆਂ ਮੁਸ਼ਕਲਾਂ ਨੇਗੀਆਂ ਖਰੀਦ ਦੀਆਂ। ਹੁਣ ਤੁਸੀਂ ਪੁੱਛੋਗੇ ਖਰੀਦ, ਬਾਈ ਜੀਰੀ ਵੀ ਜੇ ਤੁਸੀਂ ਕਹੋ ਵੀ ਸਰਕਾਰ ਊਂ ਹੀ ਨਹੀਂ ਖਰੀਦਦੀ ਹੈਗੀ, ਇਹ 'ਚ ਵੀ ਮੌਚਰ ਦੇਖਦੀ ਆ। ਕਣਕ ਆ, ਇਹ 'ਚ ਵੀ ਮੌਚਰ ਦੇਖਦੀ ਆ। ਜਿਹੜੀ ਮੱਕੀ ਆ, ਇਹ ਕਹਿੰਦੇ ਮੱਕੀ ਅੱਧ ਵਾਂਗੂ ਘਟ ਜਾਂਦੀ ਆ ਬਈ। ਜਦੋਂ ਆਪਾਂ ਅੱਜ ਵੱਢ ਲਈ, ਛੱਲੀਆਂ ਵਾਲੀ ਕੱਢ ਲਈ ਜੀ, 100 ਕੁਆਂਟਲ ਆ ਤਾਂ 50 ਕੁਆਂਟਲ ਮੱਕੀ ਰਹਿ ਜਾਂਦੀ ਆ। ਇੰਨੀ ਧੁੱਪ ਲਵਾਉਣੀ ਮੈਨੇ ਵੀ ਇੰਨੀ ਪੰਜਾਬ ਦੇ ਅਨਾਜ ਨੂੰ ਧੁੱਪ ਕੌਣ ਲਾਊਗਾ? ਵੀ ਲੋਕ ਥੋੜ੍ਹਾ ਥੋੜ੍ਹਾ ਚੇਂਜ ਹੋਣ। ਹੁਣ ਤੁਸੀਂ ਦੇਖ ਲਓ ਬਈ, ਕਿਸੇ ਦੀ ਮੋਟਰ ਤੇ ਦਰਖਤ ਆਗਾ, ਊਂ ਵਾਹਣ ਦੇ ਵਿੱਚ ਕਿਸੇ ਦੇ ਦਰਖਤ ਨਹੀਂ ਹੈਗਾ ਵੀ ਦਰਖਤ ਲੱਗਿਆ ਹੋਊਗਾ। ਵੀ ਅੱਜ ਦੇ ਟਾਈਮ ਮਤਲਬ ਦਰਖਤਾਂ ਦੀ ਕਮੀ ਪਈ ਜਾਂਦੀ ਆ ਪਾਣੀ ਦੀ ਦਿੱਕਤ ਨਾਲ। ਵੀ ਇਹ ਲੋਕਾਂ ਨੂੰ ਸਿਆਣਾ ਹੋਣਾ ਚਾਹੀਦਾ ਵੀ ਅਸੀਂ ਆਪਦੇ ਜਵਾਕਾਂ ਤੋਂ ਪਾਣੀ ਖੋਹ ਰਹੇ ਹਾਂ।
ਹਰੇਕ ਬੰਦਾ ਹੀ ਕਹਿੰਦਾ ਵੀ ਪਾਣੀ ਥੱਲੇ ਜਾਂਦਾ, ਵੀ ਪਾਣੀ ਨੂੰ ਬਚਾਓ, ਆਪਾਂ ਵੀ ਉਹਨਾਂ ਨਾਲ ਆ। ਪਰ ਇਹ ਸਰਕਾਰ ਵੱਡਾ ਭਾਈ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਆ ਵੱਡਾ ਭਾਈ ਕਹਿੰਦੇ ਵੀ ਉਧਰ ਨੱਕਾ ਮਾਰਿਆ, ਆਪਾਂ ਉਹਦੀ ਚਲੇ ਜਾਵਾਂਗੇ। ਪਰ ਐ ਨਹੀਂ ਵੀ ਉਹ ਕਹਿੰਦੇ ਚੰਗਾ ਰੁਕ ਜਾ ਯਾਰ, ਹਜੇ ਤਾਂ ਖੜ੍ਹ ਜਾ, ਤਾਂ ਬੰਦਾ ਅੱਕ ਵੀ ਜਾਂਦਾ ਗਾ। ਜਿਵੇਂ ਇਸ ਵਾਰ ਸਰਕਾਰ ਨੇ ਕਰਿਆ ਗਾ ਵੀ ਕਹੀ ਤਾਂ ਇਹਨਾਂ ਨੇ 20-22 ਤਰੀਕ ਨੂੰ ਲਾਈਟ ਸੀ, 15 ਨੂੰ ਦੇਤੀ ਬਈ, ਕੱਸੀਆਂ ਦਾ ਪਾਣੀ ਆ ਗਿਆ। ਲੋਕਾਂ ਨੇ ਜਦੋਂ ਵੋਟਾਂ ਦਾ ਟਾਈਮ ਸੀ ਉਦੋਂ ਹੀ ਕਹਿਤਾ, ਲੋਕਾਂ ਨੇ ਐਤਕੀ ਪਨੀਰੀਆਂ ਕਿਸੇ ਨੇ ਨਹੀਂ ਬੀਜੀਆਂ ਸੀ। ਜਦੋਂ ਇਹਨਾਂ ਨੇ ਬਿਆਨ ਦੇਤਾ, ਉਦੋਂ ਲੋਕਾਂ ਨੇ ਛੋਟੀਆਂ ਪਨੀਰੀਆਂ ਦੂਜੇ ਬੀਜ ਲਾਤੇ, ਕਾਲੀ ਊਸਾ, ਪੀਲੀ ਊਸਾ। ਨਹੀਂ ਵੀਰੇ, ਕਿਸੇ ਨੇ ਨਹੀਂ ਲਾਉਣੇ ਸੀਗੇ। ਜੇਕਰ ਸਰਕਾਰ ਸਖਤੀ ਨਹੀਂ, ਪਿਆਰ ਨਾਲ ਕਹਦੇ ਵੀ ਆਹ ਬੀਜ ਲਾਓ, ਆਹ ਟਾਈਮ ਤੁਹਾਡੀ ਖਰੀਦ ਹੋਊ, ਆਹ ਮੌਚਰ ਤੇ ਖਰੀਦਾਂਗੇ, ਤਾਂ ਕੋਈ ਖਾਸ ਫਰਕ ਨਹੀਂ ਪੈਣਾ, ਲੋਕ ਲਾਉਣ ਲੱਗੇ। ਇੱਕ ਜ਼ਿਮੀਂਦਾਰ ਵੀ ਕੋਈ ਐਡਾ ਨਹੀਂ ਪਾਗਲ ਹੈਗਾ ਵੀ 5-4 ਮਣ ਪਿੱਛੇ ਵੀ ਵੱਧ ਉਹ ਕਰਨ ਪਿੱਛੇ ਲੱਗੇ ਵੀ ਅਸੀਂ ਪਾਣੀ ਵੇਸਟ ਕਰੀਏ। ਇਹੀ ਚੀਜ਼ਾਂ ਨੇ ਬਈ ਜਿਹੜੇ ਤੇ ਗੌਰ ਕਰਨ ਵਾਲੀ ਆ, ਆਮ ਬੰਦੇ ਵੀ ਕਰਨ। ਇੱਕ ਥੋੜ੍ਹੀ ਜਿਹੀ ਜ਼ਿਮੀਂਦਾਰ ਆਪਦੇ ਖਾਣ ਪੀਣ ਨੂੰ ਸਬਜ਼ੀ ਲਾ ਕੇ ਰੱਖਣ ਬਈ। ਸਬਜ਼ੀਆਂ ਦੇ ਸਾਰਿਆਂ ਨਾਲੋਂ ਵੱਡੇ ਫਾਇਦੇ ਕੀ ਨੇ? ਨਾ ਤਾਂ ਉਹਨੂੰ ਆਪਦੇ ਘਰ ਦੀ ਸਬਜ਼ੀ ਮਿਲਦੀ ਆ ਬਈ, ਨਾ ਪੈਸੇ ਦੀ ਬਚਤ ਹੁੰਦੀ ਆ, ਨਾ ਜੀ ਬਹੁਤ ਲੱਗਦਾ ਬਈ। ਜਦੋਂ ਆਪਾਂ ਆਪਦੀ ਸਬਜ਼ੀ ਤੋੜ ਕੇ ਲੈ ਕੇ ਆਉਂਦੇ ਆ, ਆਪਾਂ ਨੂੰ ਖੁਸ਼ੀ ਹੁੰਦੀ ਆ ਵੀ ਆਪਾਂ ਇੰਨੇ ਪੈਸੇ ਬਚਾ ਲਏ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੁੰਦੀ ਹੈਗੀ ਬਈ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਜੇਕਰ ਤੁਹਾਨੂੰ ਉਹ ਕੰਮ 'ਚ ਪੈਸੇ ਆਉਂਦੇ ਆ, ਤੁਹਾਨੂੰ ਖੁਸ਼ੀ ਹੁੰਦੀ ਹੈਗੀ ਵੀ ਆਪਾਂ ਨੂੰ ਪੈਸੇ ਬਚ ਗਏ। ਅੱਜ ਦੇ ਟਾਈਮ ਇੱਕ ਮਿਸਤਰੀ ਆ, ਮਿਸਤਰੀ ਨੂੰ ਠੇਕਾ ਲੈ ਕੇ ਖੁਸ਼ ਆ, ਦਿਹਾੜੀ ਉਹ ਕਰਕੇ ਘੱਟ ਖੁਸ਼ ਆ ਨਾ, 700-800 ਦਿਹਾੜੀ ਹੋਊਗੀ, ਉਹਨੂੰ ਪਤਾ ਵੀ ਮੈਨੂੰ ਠੇਕੇ ਤੇ ਪੈਸੇ ਵੱਧ ਬਚਣਗੇ, ਉਹ ਓਵਰ ਟਾਈਮ ਵੱਧ ਲਾਊਗਾ। ਬਸ ਇਹੀ ਖੁਸ਼ੀ ਹੁੰਦੀ ਆ ਬਈ ਆਪ ਨੂੰ ਵੀ ਆਪਾਂ ਇਹ ਓਵਰ ਟਾਈਮ ਆ, ਫਾਲਤੂ ਆਮਦਨ। ਇਹ 'ਚ ਜਦੋਂ ਫਸਲ ਮਤਲਬ ਆਪਦੇ ਨਾਲ ਪੱਠੇ ਹੋ ਜਾਂਦੇ ਨੇ, ਨਾ ਸਬਜ਼ੀ ਹੋ ਜਾਂਦੀ ਆ ਬਈ, ਹਰੇਕ ਚੀਜ਼ ਮਤਲਬ ਘਰ ਜੋਗਾ ਸਰੀ ਜਾਂਦਾ ਹੈਗਾ। ਸਾਰੇ ਜ਼ਿਮੀਂਦਾਰਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇਗੀਆਂ। ਬਾਈ ਸਾਡੇ ਪਿੰਡ ਦੇ ਨੌਜਵਾਨ ਮੁੰਡੇ ਦੇਖੋ ਖੜ੍ਹੇ ਨੇ। ਅੱਜ ਦੇ ਟਾਈਮ ਪਿੰਡਾਂ 'ਚ ਏਕਾ ਹੋਣਾ ਬਹੁਤ ਵੱਡੀ ਗੱਲ ਆ ਬਾਈ। ਅੱਜ ਕੱਲ੍ਹ ਦੇ ਤਾਂ ਲੜਦੇ ਹੀ ਰਹਿੰਦੇ ਨੇ। ਦੇਖੋ ਸਾਰੇ ਇਕੱਠੇ ਖੜ੍ਹੇ ਨੇ ਬਾਈ, ਸਾਰੇ ਨੌਜਵਾਨ ਮੁੰਡੇ ਨੇ, ਨਸ਼ਾ ਰਹਿਤ ਨੇ ਬਾਈ, ਕੋਈ ਵੈਲ ਐਬ ਨਹੀਂ। ਕਿਵੇਂ ਹੋ ਬਾਈ? ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਬਾਈ?
ਹਾਂ, ਪੂਰੇ ਵਧੀਆ ਬਾਈ। ਕਿਵੇਂ ਅੱਜ ਫ੍ਰੀ ਹੋਏ ਖੜ੍ਹੇ ਹੋ ਬਾਈ?
ਅੱਜ ਬਾਈ ਗੁਰੂ ਘਰੋਂ ਆਏ ਸੀ ਨਾ, ਸੂਈ ਕੇ ਪਾਠ ਸੀ ਅੱਜ।
ਠੀਕ ਆ ਵੀਰੇ। ਹਾਂਜੀ, ਹਾਂਜੀ। ਇਹ ਸੇਵਾ ਕਰਕੇ ਆਏ ਸੀ ਵੀਰੇ ਆਪਣੇ ਪਿੰਡ ਭੱਦਰਵਾੜ ਛੇਵੇਂ ਪਾਤਸ਼ਾਹੀ ਗੁਰਦੁਆਰੇ ਦੇ। ਅੱਜ ਇਹਨਾਂ ਦੇ ਅਖੰਡ ਪਾਠ ਪ੍ਰਕਾਸ਼ ਸੀਗਾ।
ਵਧੀਆ ਮੁੰਡੇ ਨੇ, ਵਧੀਆ ਵਾਲੀਬਾਲ ਖੇਡਦੇ ਨੇ ਬਾਈ। ਸ਼ਾਮ ਦੇ ਟਾਈਮ ਸਾਡੇ ਪਿੰਡ ਦੀ ਟੀਮ ਹੈ ਇਹ। ਕਿਵੇਂ ਆ ਸੋਹੀ ਬਾਈ?
ਵਧੀਆ ਵਧੀਆ ਬਾਈ, ਤੂੰ ਦੱਸ।
ਆ ਵੀਰੇ ਕੋਚ ਆ ਸਾਡਾ।
ਇਹ ਕਬੂਤਰ ਫੈਨ ਪੂਰਾ ਪੱਕਾ ਵੀਰੇ।
ਆਉਣ ਵਾਲੇ ਟਾਈਮ ਦੇ ਸਟਾਰ ਨੇ।
ਸਟਾਰ ਨੇ ਵੀਰੇ ਆਉਣ ਵਾਲੇ ਟਾਈਮ ਦੇ। ਹੋਰ ਦੱਸੋ ਬਾਈ।
ਆਹ ਮੁੰਡਾ ਠੁੱਲੀਵਾਲ ਤੋਂ ਆਇਆ ਸਪੈਸ਼ਲ।
ਆ ਠੁੱਲੀਵਾਲ ਤੋਂ ਆ ਵੀਰੇ ਮੁੰਡਾ। ਠੀਕ ਆ ਬਾਈ ਜੀ।
ਆਹ ਸਾਡਾ ਵਾਲੀਬਾਲ ਦਾ ਕੋਚ ਆ ਵੀਰੇ।
ਠੀਕ ਆ ਬਾਈ।
ਸ਼ਰਟ ਵਾਲਾ।
ਠੀਕ ਆ।
ਸੈਂਟਰ ਮੈਨ ਆ ਮੇਨ ਆਪਣਾ।
ਇਹ ਬਾਈ ਸਾਨੂੰ ਸਿਖਾਉਂਦਾ ਵੀਰੇ ਸਾਰਿਆਂ ਨੂੰ।
ਹਾਂ।
ਹਾਂਜੀ।
ਬਾਈ ਅੱਜ ਆਪਣੇ ਪਿੰਡ ਨੌਜਵਾਨਾਂ ਦੀ ਵੀਡੀਓ ਬਣਾਈ ਸੀ। ਇਹ ਦੇਖ ਲਓ ਬਾਈ, ਜਿਹੜੇ 90 ਦਾ ਜਨਮ ਆ ਜਿਨ੍ਹਾਂ ਦਾ, ਉਹੀ ਰਹਿ ਜਾਣੇ ਆ। ਜਿਹੜੇ ਇਹ ਨੌਜਵਾਨ ਨੇ, ਇਹਨਾਂ ਨੇ ਕੈਨੇਡਾ, ਕਿਸੇ ਨੇ ਅਮਰੀਕਾ, ਕਿਸੇ ਨੇ ਆਸਟ੍ਰੇਲੀਆ ਚਲੇ ਜਾਣਾ। ਵੀ ਵਧੀਆ ਨੇ ਸਾਡੇ ਪਿੰਡ ਦੇ ਮੁੰਡੇ, ਨਸ਼ਾ ਰਹਿਤ ਨੇ ਬਈ। ਆਉਣ ਵਾਲੇ ਸਮਿਆਂ 'ਚ ਦੇਖ ਲਓ, ਪੰਜਾਬ ਦੇ ਵਿੱਚ ਕਿਸੇ ਨੇ ਵੀ ਨਹੀਂ ਰਹਿਣਾ। ਇਹਨਾਂ ਦਾ ਵੀ ਫਿਕਰ ਕਰਨਾ ਚਾਹੀਦਾ ਆਪਾਂ ਨੂੰ ਬਈ ਇੱਥੇ ਰੁਜ਼ਗਾਰ ਵਧੀਆ ਹੋਣ ਲੋਕਾਂ ਲਵੇ, ਨਾ ਜਾਇਆ ਜਾਵੇ। ਹੁਣ ਦੇਖ ਲਓ ਵੀ ਪੰਜਾਬ ਦੇ ਕਿੰਨੇ ਸੋਹਣੇ ਹੀਰੇ ਬਾਹਰੇ ਚਲੇ ਜਾਣੇ ਆ। ਹੁਣ ਇੱਥੇ ਵੀ ਸਾਡੇ ਪਿੰਡ ਗਰਾਊਂਡ ਬਣਿਆ ਹੋਇਆ ਹੈਗਾ, ਇੱਥੇ ਵਾਲੀਬਾਲ ਇਹ ਖੇਡਦੇ ਨੇ, ਰੌਣਕ ਮੇਲਾ ਰਹਿੰਦਾ ਬਈ। ਜਿਹੜਾ ਇਹ ਵੀ ਖਤਮ ਹੋ ਜੂ, ਬਾਹਲਾ ਸਮਾਂ ਨਹੀਂ, ਸਾਲ ਦੋ ਸਾਲਾਂ ਦੇ ਅੰਦਰ ਅੰਦਰ ਇਹਨਾਂ ਨੇ ਸਾਰਿਆਂ ਨੇ ਚਲੇ ਜਾਣਾ। ਵੀ ਇਹ ਜਿਹੜੇ ਨੌਜਵਾਨ ਨੇ ਵੀ ਮਿਲਣੇ ਨਹੀਂ। ਅੱਗੇ ਅਸੀਂ ਹੁੰਦੇ ਸੀਗੇ, ਇਕੱਠੇ ਹੋ ਜਾਂਦੇ ਸੀਗੇ, ਸਾਥ ਦਿੰਦੇ ਸੀਗੇ ਬਈ। ਬਸ ਥੋੜ੍ਹਾ ਸਮਾਂ ਹੀ ਆ ਬਈ, ਨੌਜਵਾਨਾਂ ਨੇ ਸਾਰਿਆਂ ਨੇ ਬਾਹਰੇ ਚਲੇ ਜਾਣਾ। ਜਿਹੜੇ ਯੰਗ ਨੇਗੇ ਵੀ ਪੰਜਾਬ ਦੇ ਵਿੱਚ ਓਲਡ ਹੀ ਰਹਿ ਜਾਣੇ ਆ। ਇਹ ਮੁੱਦੇ ਪੰਜਾਬ ਦੇ ਪੂਰੇ ਗਰਮ ਮੁੱਦੇ ਨੇ ਬਈ। ਪਾਣੀ ਦਾ, ਨੌਜਵਾਨਾਂ ਨੇ ਇੱਥੇ ਰਹਿਣਾ, ਇਹ ਬਾਹਰੇ ਚਲੇ ਜਾ ਰਹੇ ਨੇਗੇ। ਇਹ ਮੁੱਦਿਆਂ ਤੇ ਪੂਰੀ ਗੌਰ ਕਰਨੀ ਚਾਹੀਦੀ ਨੌਜਵਾਨਾਂ ਨੂੰ ਵੀ, ਵੀ ਇਹ ਆਪਾਂ ਨੂੰ ਇੱਧਰ ਰਹਿ ਕੇ ਆਪਦੇ ਪੰਜਾਬ ਲਈ ਕੁਛ ਕਰੀਏ। ਇਹਨਾਂ ਨੂੰ ਵੀ ਇਹ ਫਿਕਰ ਆ ਵੀ ਅਸੀਂ ਜੇ ਬਾਹਰ ਚਲੇ ਗਏ ਤਾਂ ਸ਼ਾਇਦ ਅਸੀਂ ਬਾਹਰੋਂ ਜਾ ਕੇ ਪੈਸੇ ਨਾਲ ਜਾਂ ਹੋਰ ਮਦਦ ਕਰਾਂਗੇ। ਆਉਣ ਵਾਲੇ ਸਮਿਆਂ 'ਚ ਵੀਰੇ ਪੰਜਾਬ ਦੇ ਪਿੰਡ ਦੇਖਣ ਯੋਗ ਰਹਿ ਜਾਣੇ ਆ। ਬਾਹਰਲੇ ਮੁੰਡਿਆਂ ਨੇ ਆ ਕੇ ਪੰਜਾਬ ਦੇ ਪਿੰਡਾਂ 'ਚ ਪੈਸੇ ਵਧੀਆ ਲਾਉਣੇ ਆ। ਇਹੋ ਜਿਹੀ ਗੱਲ ਨਹੀਂ ਵੀ ਘੁੰਮਣ ਫਿਰਨ ਨੂੰ ਸ਼ਹਿਰ ਨਾਲੋਂ ਵੱਧ ਪਿੰਡ 'ਚ ਲੋਕ ਆਇਆ ਕਰਨਗੇ। ਹੁਣ ਆਪਾਂ ਦੇਖਦੇ ਹਾਂ ਵੀ NRI ਨੇ ਇਹ ਪਿੰਡ ਨੂੰ ਪਿੰਡ ਦੀ ਸ਼ਿੰਗਾਰ ਬਣਾਇਆ ਬਈ। ਆਉਣ ਵਾਲੇ ਸਮਿਆਂ ਦੇ ਵਿੱਚ ਇਹੋ ਜਿਹਾ ਮਾਹੌਲ ਬਣੂਗਾ।